ਹੋ ਉਨੱਤੀ ਮਈ ਕਾਹਤੋਂ ਰੱਬਾ ਦਿਨ ਚੜ੍ਹ ਗਿਆ, ਸਾਡੇ ਉੱਤੇ ਕਾਲੀ ਕਾਲੀ ਰਾਤ ਬਣ ਕੇ। ਭੱਜਿਆ ਨੀ ਵੈਰੀ ਦਾ ਮੈਦਾਨ ਵੇਖ ਕੇ ਜੱਟ ਮੂਸੇਵਾਲਾ ਖੜ ਗਿਆ ਹਿੱਕ ਤਾਣ ਕੇ। ਭੱਜਿਆ ਨੀ ਮੌਤ ਦਾ ਮੈਦਾਨ ਵੇਖ ਕੇ ਓ ਜੱਟ ਮੂਸੇਵਾਲਾ ਖੜ ਗਿਆ ਹਿੱਕ ਤਾਣ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ Kaku Heera ਬਨਾਲੀ ਵਾਲਾ ਤੇ ਅੱਜ ਆਪਾਂ ਜੱਸੂ ਕੋਲੇ ਪਹੁੰਚੇ ਆ ਪਿੰਡ ਚਲਾਂ ਵਾਲਾ ਤੇ ਜ਼ਿਲ੍ਹਾ ਮਾਨਸਾ। ਤੇ ਜੱਸੂ ਦੀ ਆਪਾਂ ਪਹਿਲਾਂ ਹੀ ਵੀਡੀਓ ਪਾਈ ਆ ਵੀ ਬਹੁਤ ਹੀ ਸੋਹਣੀ ਮਤਲਬ ਆਵਾਜ਼ ਆ, ਪੂਰੀ ਘੈਂਟ ਆਵਾਜ਼ ਆ ਤੇ ਵੱਧ ਤੋਂ ਵੱਧ ਇਸ ਬੱਚੀ ਦੀ ਆਪਾਂ ਸਪੋਰਟ ਕਰਨੀ ਆ ਤੇ ਜਿੰਨੇ ਕੁ ਵੀ ਹਨਾ ਕਲਾਕਾਰੀ ਨੂੰ ਪਿਆਰ ਕਰਦੇ ਆ। ਅਹ ਪਹਿਲੇ ਜੱਸੂ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਵਧੀਆ, ਠੀਕ ਆ?
ਹਾਂਜੀ।
ਅੱਜ ਫਿਰ ਹੋਰ ਨਵਾਂ ਕਿਹੜਾ ਗਾਣਾ ਲਿਖਿਆ?
ਅੱਜ ਜੀ ਸੈਲਫੀ ਲਿਖਿਆ ਜੀ।
ਸੈਲਫੀ ਗਾਣਾ ਲਿਖਿਆ?
ਹਾਂਜੀ।
ਤੇ ਲਓ ਪਹਿਲਾਂ ਆਪਾਂ ਹੁਣ ਗਾਣਾ ਸੁਣ ਲਈਏ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਪੂਰੀ ਫੁੱਲ ਸਪੋਰਟ ਕਰਨੀ ਹੈ। ਚੰਗਾ, ਆਉਣ ਦੇ।
ਤੈਨੂੰ ਸ਼ੁਭਦੀਪ ਕਰੇ ਸਵਾਲ ਮਾਏ ਨੀ, ਇਸ ਗੱਲ ਦਾ ਰੱਖੀਂ ਖਿਆਲ ਮਾਏ, ਕਿਤੇ ਬੇਫਿਕਰੀ ਨਾ ਹੋ ਜਾਵੀਂ ਸੁਣਾ ਛੱਡ ਨਾ ਸਾਵੀਂ ਲਾਲ ਮਾਏ। ਤੇਰੇ ਹੀਰੇ ਵਰਗੇ ਪੁੱਤ ਨੂੰ, ਹੀਰੇ ਵਰਗੇ ਪੁੱਤ ਨੂੰ ਰੱਖੀ ਮਾਂ ਬਚਾ ਕੇ ਪੁੱਥਰਾਂ ਤੋਂ, ਦੂਰ ਰੱਖੀ ਮਾਂ ਝੋਟੇ ਪੁੱਤ ਨੂੰ ਸੈਲਫੀ ਦੇ ਚੱਕਰਾਂ ਤੋਂ। ਹਾੜੇ ਅੰਮੀਏ ਭੇਤ ਦਿਲਾਂ ਦੇ ਕਦੇ ਸੁਣਾਈ ਨਾ, ਜਿਹੜੇ ਪਾਸਾ ਵੱਟ ਕੇ ਗਏ ਸੀ ਮੁੜ ਮੂੰਹ ਲਾਈ ਨਾ। ਪਲ ਪਲ ਕੱਟਿਆ ਸ਼ੁਭ ਤੋਂ ਬਿਨਾ ਛੇਤੀ ਭੁੱਲ ਜਾਈ ਨਾ। ਵੈਰੀ ਵੈਰ ਕਮਾਉਂਦੇ ਨੇ, ਹੋ ਵੈਰੀ ਵੈਰ ਕਮਾਉਂਦੇ ਨੇ, ਮਾਂ ਮੈਂ ਸੁਣਿਆ ਫਕਰਾਂ ਤੋਂ, ਦੂਰ ਰੱਖੀ ਮਾਂ ਝੋਟੇ ਪੁੱਤ ਨੂੰ ਸੈਲਫੀ ਦੇ ਚੱਕਰਾਂ ਤੋਂ।
ਕਿਆ ਬਾਤ ਹੈ। ਅੱਛਾ ਜੱਸੂ, ਫਿਰ ਇਹ ਗਾਣਾ ਫਿਰ ਕਦੋਂ ਲਿਖਿਆ?
ਇਹ ਤਾਂ ਜੀ ਅਸੀਂ ਜਦੋਂ ਸਿੱਧੂ ਹੋ ਗਏ ਸੀ ਉਦੋਂ ਜੀ ਦੋ ਤਿੰਨ ਦਿਨ ਪਹਿਲਾਂ ਹੀ ਲਿਖਤਾ ਸੀ।
ਅੱਛਾ, ਦੋ ਦਿਨ ਪਹਿਲਾਂ ਹੀ ਲਿਖਤਾ, ਜਦੋਂ ਸਿੱਧੂ ਦਾ ਮਤਲਬ ਜਨਮ ਹੋਣ ਵਾਲਾ ਸੀਗਾ ਪਹਿਲਾਂ ਹੀ ਲਿਖਤਾ ਸੀਗਾ?
ਹਾਂਜੀ।
ਠੀਕ ਆ। ਤੇ ਇਹ ਹੁਣ ਆਪਾਂ ਪਹਿਲੀ ਵਾਰੀ ਸੁਣਾ ਰਹੇ ਹਾਂ ਗਾਣਾ, ਹਨਾ?
ਹਾਂਜੀ।
ਠੀਕ ਆ। ਤੇ ਆਪਾਂ ਇਹ ਵੀ ਦੱਸ ਦਈਏ ਨਾ ਨਾਲ ਨਾਲ ਇਹ ਬੱਚੀ ਪੜ੍ਹਦੀ ਵੀ ਹੈ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਅਸੀਂ ਫਿਫਥ ਚ ਹੋ ਗਏ ਜੀ।
ਠੀਕ ਆ। ਤੇ ਲਓ ਵੀ ਹਨਾ ਮਤਲਬ ਚਾਰ ਚੁਫੇਰੇ ਮੰਨ ਲਓ ਇਹ ਬੱਚੀ ਮਿਹਨਤ ਕਰਦੀ ਆ। ਸੋ ਜਿੰਨੇ ਵੀ ਭਰਾ ਹਨਾ ਆਪਣੀਆਂ ਵੀਡੀਓ ਦੇਖਦੇ ਆ, ਇਹਦੀ ਵੱਧ ਤੋਂ ਵੱਧ ਆਪਾਂ ਸਪੋਰਟ ਕਰਨੀ ਆ ਇਸ ਬੱਚੀ ਨੂੰ। ਮੰਨ ਲਾ ਨਾ ਆਪਾਂ ਮੁਕਾਮ ਤੇ ਲੈ ਕੇ ਜਾਣਾਗਾ ਤੇ ਨਾਲ ਨਾਲ ਪੜ੍ਹਦੀ ਵੀ, ਤੁਹਾਨੂੰ ਦੱਸ ਹੀ ਦਿੱਤਾ ਹਨਾ। ਤੇ ਅੱਛਾ ਜੱਸੂ, ਹੋਰ ਮਤਲਬ ਗਾਣਾ ਹੋਰ ਕਿਹੜਾ ਸੁਣਾਓਗੇ?
ਹੋਰ ਜੀ ਅਸੀਂ ਮੌਤ ਦਾ ਮੈਦਾਨ ਜੀ।
ਉਹ ਵੀ ਨਵਾਂ ਲਿਖਿਆ?
ਨਾ ਜੀ, ਉਹ ਤਾਂ ਪੁਰਾਣਾ ਜੀ।
ਅੱਛਾ, ਆਉਣ ਦੀ ਫਿਰ ਚਲੋ।
ਬਿਨਾਂ ਪੁੱਛੇ ਮਾਂ ਦੇ ਘਰੋਂ ਪੁੱਤ ਤੁਰ ਗਿਆ, ਹੁਣ ਆ ਗਈ ਫੈਨਾਂ ਵਾਲਾ ਰੂਪ ਧਾਰ ਕੇ।
ਹੂੰ।
ਕਾਲੀ ਥਾਰ ਵਿੱਚ ਬਹਿ ਕੇ ਜੱਟ ਚੱਲਿਆ, ਹੁਣ ਆ ਗਿਆ ਬਾਪੂ ਜੀ ਮੈਂ ਗੇੜਾ ਮਾਰ ਕੇ। ਉਨੱਤੀ ਮਈ ਕਾਹਤੋਂ ਰੱਬਾ ਦਿਨ ਚੜ੍ਹ ਗਿਆ, ਹੋ ਉਨੱਤੀ ਮਈ ਕਾ ਤੂੰ ਰੱਬਾ ਦਿਨ ਚੜ ਗਿਆ, ਸਾਡੇ ਉੱਤੇ ਕਾਲੀ ਕਾਲੀ ਰਾਤ ਬਣ ਕੇ। ਭੱਜਿਆ ਨੀ ਵੈਰੀ ਦਾ ਮੈਦਾਨ ਵੇਖ ਕੇ ਜੱਟ ਮੂਸੇਵਾਲਾ ਖੜ ਗਿਆ ਇੱਕ ਤਾਣ ਕੇ। ਭੱਜਿਆ ਨੀ ਮੌਤ ਦਾ ਮੈਦਾਨ ਵੇਖ ਕੇ ਓ ਜੱਟ ਮੂਸੇਵਾਲਾ ਖੜ ਗਿਆ ਇੱਕ ਤਾਣ ਕੇ। ਬਿਨਾਂ ਜਿਉਂਦੇ ਜੀ ਲੋਕ ਰਹੇ ਲੱਤਾਂ ਖਿੱਚਦੇ, ਬਾਬੇ ਨੇ ਸੀ ਜੱਟਾ ਤੇਰਾ ਹੱਥ ਫੜਿਆ। ਸੋਚਦੇ ਸੀ ਇਹਨੂੰ ਮਾਰੇ ਅਸੀਂ ਜਾਵਾਂਗੇ, ਵੈਰੀਆਂ ਦਾ ਰੱਬ ਨੇ ਨਾ ਕੱਖ ਛੱਡਿਆ। ਵੱਡਾ ਮਾਨ ਦੇਗਾ ਪਛੜੇ ਇਲਾਕੇ ਨੂੰ, ਉਨੱਤੀ ਸਾਲਾਂ ਮਾਪਿਆਂ ਦੀ ਮਿਹਨਤ ਕਰਕੇ। ਭੱਜਿਆ ਨੀ ਵੈਰੀ ਦਾ ਮੈਦਾਨ ਵੇਖ ਕੇ ਓ ਜੱਟ ਮੂਸੇਵਾਲਾ ਖੜ ਗਿਆ ਇੱਕ ਤਾਣ ਕੇ। ਅੱਜ ਵੀ ਉਡੀਕੇ ਬਾਪੂ ਮਾਂ ਪੁੱਤ ਵੇ, ਕਰਦੀ ਹਵੇਲੀ ਭਾਂ ਭਾਂ ਪੁੱਤ ਵੇ। ਲੱਖਾਂ ਚਿਹਰੇ ਦੇਖਾਂ ਭਾਵੇਂ ਰੋਜ਼ ਜੱਗ ਤੇ, ਤੇਰੇ ਜਿਹਾ ਕੋਈ ਇੱਕ ਨਾ ਪੁੱਤ ਵੇ। ਵੈਰੀਆਂ ਦੇ ਝੁੰਡ ਕੋਲ ਤੂੰ ਨੀ ਡਰਿਆ, ਅੱਜ ਵੀ ਤੇਰੇ ਤੇ ਮੈਨੂੰ ਮਾਣ ਪੁੱਤ ਵੇ। ਭੱਜਿਆ ਨੀ ਵੈਰੀ ਦਾ ਮੈਦਾਨ ਵੇਖ ਕੇ ਓ ਜੱਟ ਮੂਸੇਵਾਲਾ ਖੜ ਗਿਆ ਇੱਕ ਤਾਣ ਕੇ। ਭੱਜਿਆ ਨੀ ਮੌਤ ਦਾ ਮੈਦਾਨ ਵੇਖ ਕੇ ਜੱਟ ਮੂਸੇਵਾਲਾ ਖੜ ਗਿਆ ਇੱਕ ਤਾਣ ਕੇ। ਰਸ਼ੀਆਂ ਦੀ ਗੰਨ ਨਾਲ ਜੱਟ ਮਾਰਿਆ, ਡਾਂਗ ਸੋਟੇ ਨਾਲ ਉਹ ਕਿੱਥੋਂ ਸੀ ਮਰਦਾ। ਹੈਪੀ ਚਾਲਾ ਵਾਲਾ ਰੱਬਾ ਦੇਖ ਤੇਰੇ ਦਰ ਤੋਂ, ਮੂਸੇ ਵਾਲੇ ਜੱਟ ਲਈ ਇਨਸਾਫ ਮੰਗਦਾ। ਤੇਰੀ ਕੀਤੀ ਰੱਬਾ ਅਸੀਂ ਜਾਰ ਲੈਂਦੇ ਓਏ, ਹੋ ਤੇਰੀ ਕੀਤੀ ਰੱਬਾ ਅਸੀਂ ਜਾਰ ਲੈਂਦੇ ਓਏ। ਬੈਠ ਜਾਂਦੇ ਅਸੀਂ ਸਾਰੇ ਭਾਣਾ ਮੰਨ ਕੇ। ਭੱਜਿਆ ਨੀ ਵੈਰੀ ਦਾ ਮੈਦਾਨ ਵੇਖ ਕੇ ਓ ਜੱਟ ਮੂਸੇਵਾਲਾ ਖੜ ਗਿਆ ਇੱਕ ਤਾਣ ਕੇ। ਭੱਜਿਆ ਨੀ ਮੌਤ ਦਾ ਮੈਦਾਨ ਵੇਖ ਕੇ ਓਏ ਜੱਟ ਮੂਸੇਵਾਲਾ ਖੜ ਗਿਆ ਇੱਕ ਤਾਣ ਕੇ।
ਕਿਆ ਬਾਤ ਹੈ ਦੋਸਤੋ, ਬਹੁਤ ਹੀ ਸੋਹਣੀ ਆਵਾਜ਼ ਹੈ ਤੇ ਮੰਨ ਲਓ ਗਾਣਾ ਵੀ ਪੂਰਾ ਘੈਂਟ ਆ, ਕਿਉਂਕਿ ਬਾਈ ਸਿੱਧੂ ਮੂਸੇਵਾਲੇ ਦੀ ਨਾ ਮਤਲਬ ਬਹੁਤ ਮਤਲਬ ਕੱਟੜ ਫੈਨ ਆ, ਮਤਲਬ ਬਹੁਤ ਜ਼ਿਆਦਾ ਕਰਦੇ ਆ ਬਾਈ ਸਿੱਧੂ ਦਾ। ਤੇ ਅੱਛਾ ਆਪਣਾ ਤੇ ਫਿਰ ਜਦੋਂ ਸਕੂਲ ਦੇ ਵਿੱਚ ਤੁਸੀਂ ਜਾਂਦੇ ਹੋ ਤਾਂ ਫਿਰ ਤੁਹਾਨੂੰ ਜਿਹੜੇ ਨਾਲ ਦੇ ਤੁਹਾਡੇ ਦੋਸਤ ਮਿੱਤਰ ਜਿਹੜੇ ਤੁਹਾਡੇ ਨਾਲ ਪੜ੍ਹਦੇ ਹੈਗੇ, ਫਿਰ ਉਹ ਫਿਰ ਤੁਹਾਨੂੰ ਕੀ ਕਹਿ ਕੇ ਬੁਲਾਉਂਦੇ ਹੈਗੇ?
ਹਾਂਜੀ। ਹਾਂਜੀ। ਉਹ ਸਾਨੂੰ ਕਹਿੰਦੇ ਆ ਕਿ ਵੀ ਜਸਮਨ ਐਕਟਰ ਤੂੰ ਅੱਜ ਆ ਗਿਆ, ਸਾਰੇ ਸਾਰੇ ਸਾਨੂੰ ਐਕਟਰ ਕਹਿੰਦੇ ਆ ਜੀ।
ਅੱਛਾ, ਠੀਕ ਆ। ਕਦੇ ਐ ਨਹੀਂ ਆਖਿਆ ਵੀ ਆਹ ਆਪਣਾ ਕਲਾਕਾਰ ਆ ਗਿਆ?
ਹਾਂਜੀ, ਕਦੇ ਕਹਿ ਕਹਿ ਕਦੇ ਕਦੇ ਵੀ ਕਹਿ ਦਿੰਦੇ ਜੀ।
ਅੱਛਾ, ਮਾਸਟਰ ਕਹਿੰਦੇ ਹੁੰਦੇ ਆ ਕਿ ਜਵਾਕ ਕਹਿੰਦੇ ਹੁੰਦੇ ਆ?
ਜਵਾਕ ਕਹਿ ਦਿੰਦੇ, ਸਰ ਤਾਂ ਪੁੱਤ ਪੁੱਤ ਕਰਦੇ ਜੀ।
ਅੱਛਾ, ਤੇ ਫਿਰ ਉਹਨਾਂ ਨੇ ਕਦੇ ਮੰਨ ਲਾ ਤੇਰੇ ਕੋਈ ਕੰਮ ਨਾ ਯਾਦ ਹੋਵੇ ਨਾ ਸਕੂਲ 'ਚ, ਤੇ ਮੰਨ ਲਾ ਵੀ ਉਹਨਾਂ ਨੇ ਨਹੀਂ ਹਰੇਕ ਬੱਚੇ ਨੂੰ ਮੰਨ ਲਾ ਵੀ ਮਾਸਟਰ ਮੰਨ ਲਾ ਹਨਾ ਝਿੜਕਦੇ ਆ ਜਾਂ ਮੰਨ ਲਾ ਚਾਟਾ ਵੀ ਲਾ ਦਿੰਦੇ ਕਈ ਵਾਰੀ, ਫਿਰ ਕਦੇ ਐ ਨਹੀਂ ਆਖਿਆ ਵੀ ਚੱਲ ਚਾਟਾ ਤਾਂ ਰਹਿਣ ਦੇ, ਗੀਤ ਸੁਣਾ ਦੇ ਇੱਕ?
ਹਾਂਜੀ। ਹਾਂਜੀ। ਹਾਂਜੀ।
ਕਿ ਇਸ ਲੋਟ ਤੇ ਮੌਕਾ ਨਹੀਂ ਮਿਲਿਆ ਕਦੇ?
ਹਾਂਜੀ, ਕਦੇ ਨਹੀਂ ਮਿਲੇ ਜੀ।
ਅੱਛਾ, ਪੂਰੀ ਪੜ੍ਹਾਈ ਦੇ ਵਿੱਚ ਮੰਨ ਲਾ ਪੂਰਾ ਵਧੀਆ ਪੜ੍ਹਦੇ ਹੋ।
ਹਾਂਜੀ।
ਠੀਕ ਆ। ਤੇ ਲਓ ਵੀ ਮਿੱਤਰੋ, ਬਹੁਤ ਸੋਹਣੀ ਗੱਲਬਾਤ ਆ ਹਨਾ, ਤੇ ਜਰੂਰ ਬਾਈ ਜਿਹਦੇ 'ਚ ਕੋਈ ਚੰਗਾ ਟੈਲੈਂਟ ਹੁੰਦਾ ਨਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਅੱਛਾ, ਇੱਕ ਜੱਸੂ ਮੈਂ ਤੁਹਾਨੂੰ ਹੋਰ ਸਵਾਲ ਕਰਦਾ, ਫਿਰ ਗਾਣੇ ਇਹ ਦਿਮਾਗ ਦੇ ਵਿੱਚ ਕਿਵੇਂ ਆਉਂਦੇ ਆ, ਫਿਰ ਕੌਣ ਲਿਖਦਾ?
ਇਹ ਜੀ ਅਸੀਂ ਲਿਖਦੇ ਹਾਂ ਜੀ।
ਅੱਛਾ, ਇੱਕ ਤਾਂ ਤੁਸੀਂ ਹੋ ਗਏ, ਹੋਰ?
ਹੋਰ ਜੀ ਸਾਡੀ ਮੰਮਾ ਜੀ, ਅਸੀਂ ਮੰਮਾ ਨੂੰ ਦੱਸ ਦਿੰਦੇ ਹਾਂ ਕਿ ਵੀ ਜੀ ਤੁਸੀਂ ਐਂ ਲਿਖ ਦਿਓ ਜੀ ਸਿੱਧੂ ਦੀ ਮੌਤ ਬਾਰੇ ਜੀ, ਐਂ ਜੀ ਐਂ ਐਂ ਲਿਖ ਦਿੰਦੇ ਜੀ।
ਅੱਛਾ ਅੱਛਾ ਅੱਛਾ, ਵੀ ਕੋਈ ਵੀ ਗਾਣਾ ਮਤਲਬ ਜੋ ਤੁਹਾਡੇ ਮਨ ਦੇ ਵਿੱਚ ਹੁੰਦਾ ਤੁਸੀਂ ਦੱਸ ਦਿੰਦੇ ਹੋ, ਜੋ ਤੁਹਾਨੂੰ ਚੰਗਾ ਲੱਗਦਾ ਤੁਸੀਂ ਲਿਖ ਲੈਂਦੇ ਹੋ।
ਹਾਂਜੀ।
ਠੀਕ ਆ। ਤੇ ਹੋਰ ਕੋਈ ਕਹਿਣਾ ਚਾਹੁੰਦੇ ਹੋ ਆਪਣੇ ਦੋਸਤਾਂ ਮਿੱਤਰਾਂ ਨੂੰ?
ਵੀ ਜਿਹੜੇ ਮਿਹਨਤ ਕਰਕੇ ਛੱਡ ਦਿੰਦੇ ਕੁਛ?
ਹੋਰ ਉਹ ਮਿਹਨਤ ਕਰਕੇ ਛੱਡ ਦਿੰਦੇ ਆ, ਉਹਨਾਂ ਨੂੰ ਕਹਿਣਾ ਚਾਹੀਦਾ ਕਿ ਪਿੱਛੇ ਨਹੀਂ ਹਟਣਾ ਚਾਹੀਦਾ।
ਬਿਲਕੁਲ।
ਇੱਕ ਇੱਕ ਦਿਨ ਕਦੇ ਨਾ ਕਦੇ ਤਾਂ ਗੁੱਡੀ ਚੜ੍ਹਦੀ ਹੁੰਦੀ ਹੈ ਜੀ।
ਇੱਥੇ ਰੱਖ, ਸਹੀ ਗੱਲ ਆ ਬਾਈ, ਕਦੇ ਨਾ ਕਦੇ ਗੁੱਡੀ ਚੜ੍ਹਦੀ ਹੁੰਦੀ ਹੈਗੀ। ਤੇ ਜੱਸੂ ਬਹੁਤ ਸੋਹਣਾ ਗਾਉਂਦੀ ਆ। ਤੇ ਹੋਰ ਜੱਸੂ ਕੁਛ ਸੁਣਾਉਣਾ ਕੁਛ ਮਾੜਾ ਹੋਰ ਮਾੜਾ ਮੋਟਾ ਕੁਛ ਵੀ ਹੋਰ ਕੋਈ ਵੀ ਗਾਣਾ ਸੁਣਾ ਦੇ।
ਹਾਂਜੀ। ਬਾਪੂ ਬਾਪੂ ਵਿੱਚ ਆ ਕੇ ਜੱਟ ਥਾਪੀ ਮਾਰ ਗਿਆ, ਮਰ ਕੇ ਵੀ ਜੱਟ ਵੈਰੀ ਲਲਕਾਰ ਗਿਆ। ਸੁੱਤੇ ਪਏ ਉੱਠੇ ਵੈਰੀ ਡਰ ਡਰ ਕੇ, ਸੁਪਨੇ 'ਚ ਆ ਕੇ ਸਿੱਧੂ ਕੋਈ ਚਪੇੜਾ ਮਾਰ ਗਿਆ। ਹੋ ਵੈਰੀ ਦਾ ਮਕਾਇਆ ਜੱਟ ਮੁੱਕਿਆ ਨਹੀਂ, ਮੁੱਕਿਆ ਏ ਕੁੱਤੇ ਚੋਰਾਂ ਰਲੀ ਕਰਕੇ। ਹੋ ਅਣਖ ਨਾ ਗਿਆ ਜੱਟ ਯੰਗ ਜ਼ਿੰਦਗੀ, ਜਾਣ ਲੱਗਾ ਗਿਆ ਮੁੱਛ ਖੜੀ ਕਰਕੇ। ਮਾਂ ਦਾ ਦੁੱਧ ਪੀਤਾ ਸੀ ਤਾਂ ਆਉਂਦੇ ਦੱਸ ਕੇ, ਰੱਖ ਲੈਂਦਾ ਸਿੱਧੂ ਤੁਹਾਡੀ ਧੌਣ ਪੱਟ ਕੇ।
ਹੂੰ
ਬੁੱਢੇ ਮਾਪਿਆਂ ਦਾ ਸਾਨੂੰ ਮਾਰੂਗਾ ਸਰਾਫ, ਜਿਨ੍ਹਾਂ ਦਾ ਲੈ ਗਏ ਤੁਸੀਂ ਕਲੇਜਾ ਕੱਢ ਕੇ। ਲੱਥਣਾ ਨੀ ਕਦੇ ਤੁਹਾਡਾ ਪਾਪ ਬੁੱਚੜੋ, ਦਗੇ ਵੱਜ ਗਏ ਹੁਣ ਕੀ ਕਰਕੇ। ਹੋ ਅਣਖ ਨਾ ਗਿਆ ਜੱਟ ਜੌਂਕੀ ਜ਼ਿੰਦਗੀ, ਜਾਣ ਲੱਗਾ ਗਿਆ ਮੁੱਛ ਖੜੀ ਕਰਕੇ। ਭੁੱਲਿਓ ਨਾ ਤੁਸੀਂ ਸ਼ੋਭਾ ਮਾਰ ਦਿੱਤਾ ਓਏ, ਮੂਸੇ ਪਿੰਡ ਵਿੱਚ ਜੱਟ ਫੇਰ ਆਊਗਾ, ਮਾਰੂਗਾ ਸਟੇਜਾਂ ਉੱਤੇ ਫੇਰ ਥਾਪੀਆਂ, ਮੁੜ ਕੇ ਦੁਬਾਰਾ ਤੁਹਾਡਾ ਗਾਹ ਪਾਊਗਾ।
ਹੂੰ
ਲੁਕਦਿਆਂ ਨੂੰ ਫੇਰ ਸਾਨੂੰ ਥਾਂ ਨੀ ਲੱਭਣੀ, ਜਾਊ ਕਰਤਾਰ ਸਾਡਾ ਭਲੀ ਕਰਕੇ। ਹੋ ਅਣਖ ਨਾ ਗਿਆ ਜੱਟ ਇਉਂ ਕਿ ਜ਼ਿੰਦਗੀ, ਜਾਣ ਲੱਗਾ ਗਿਆ ਮੁੱਛ ਖੜੀ ਕਰਕੇ।
ਕਿਆ ਬਾਤ ਹੈ। ਲਓ ਵੀ ਦੋਸਤੋ, ਹਨਾ ਵੀ ਕੋਈ ਕਮੀ ਨਹੀਂ ਲੱਗਦੀ ਮੈਨੂੰ ਹਨਾ ਜੱਸੂ ਦੇ ਵਿੱਚ ਵੀ, ਬਹੁਤ ਸੋਹਣਾ ਮਤਲਬ ਆਵਾਜ਼ ਵੀ ਤੇ ਗਾਣੇ ਵੀ ਪੂਰੇ ਘੈਂਟ ਆ ਹਨਾ। ਤੇ ਇੱਕ ਮੈਂ ਹੋਰ ਤੁਹਾਨੂੰ ਦੱਸਦਾ ਵੀ ਜਿਹੜੇ ਵੀ ਭਰਾ।